ਮੈਂ ਇੰਦਰਜੀਤ ਗਰਗ ਜੌਲੀ, ਸਾਬਕਾ ਪ੍ਰਧਾਨ ਨਗਰ ਪੰਚਾਇਤ ਨਿਹਾਲ ਸਿੰਘ ਵਾਲਾ ਤੇ ਪ੍ਰਧਾਨ ਅਗਰਵਾਲ ਸਭਾ ਨਿਹਾਲ ਸਿੰਘ ਵਾਲਾ, ਸਮੂਹ ਨਗਰ ਨਿਵਾਸੀਆਂ ਨੂੰ, ਬੱਚਿਆਂ ਨੂੰ, ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ, ਸਤਿਕਾਰਯੋਗ ਭੈਣਾਂ ਨੂੰ ਬੇਨਤੀ ਕਰਦਾ ਹਾਂ ਵੀ ਪਹਿਲਗਾਮ ਵਿਖੇ ਜੋ ਅੱਤਵਾਦੀ ਘਟਨਾ 'ਚ ਅਠਾਈ ਸਾਡੇ ਬੇਕਸੂਰ ਨਾਗਰਿਕ ਸ਼ਹੀਦ ਹੋਏ ਹੈ, ਉਹਦੇ ਵਿਰੋਧ ਵਿੱਚ ਤੇ ਇੱਕ ਵਿਦੇਸ਼ੀ ਤਾਕਤਾਂ ਜੋ ਪਾਕਿਸਤਾਨ ਦਾ ਹੱਥ ਸੁਣਨ 'ਚ ਆਇਆ ਹੈ, ਉਹਨੂੰ ਸਖਤ ਮੈਸੇਜ ਦੇਣ 'ਚ ਤੇ ਉਹਦੇ ਵਿਰੁੱਧ ਸਖਤ ਕਾਰਵਾਈ ਕਰਨ ਦੇ ਹੱਕ 'ਚ ਭਾਰਤ ਸਰਕਾਰ ਨੂੰ ਮਜਬੂਰ ਕਰਨ ਲਈ ਅੱਜ ਅਸੀਂ ਸ਼ਾਮ ਨੂੰ ਸਾਢੇ ਸੱਤ ਵਜੇ ਤੋਂ ਸ਼੍ਰੀ ਰਾਧਾ ਕ੍ਰਿਸ਼ਨ ਮੰਦਿਰ ਤੋਂ ਸ਼ੁਰੂ ਹੋ ਕੇ ਸਮੁੱਚਾ ਨਗਰ ਰੋਸ 'ਚ, ਵਿਰੋਧ 'ਚ ਕੈਂਡਲ ਮਾਰਚ ਕਰੇਗਾ, ਜੋ ਮੇਨ ਬਾਜ਼ਾਰ ਵਿੱਚ ਦੀ ਹੁੰਦਾ ਹੋਇਆ ਸ਼੍ਰੀ ਬਾਲਾ ਜੀ ਮੰਦਿਰ ਬਰਨਾਲਾ ਰੋਡ ਵਿਖੇ ਸਮਾਪਤ ਹੋਵੇਗਾ। ਆਪ ਸਭ ਨੂੰ ਮੇਰੀ ਪੁਰਜ਼ੋਰ ਅਪੀਲ ਹੈ, ਪਾਰਟੀ ਹਿੱਤਾਂ ਤੋਂ ਉੱਪਰ ਉੱਠ ਕੇ, ਜਾਤ ਪਾਤ ਤੋਂ ਉੱਪਰ ਉੱਠ ਕੇ, ਧਰਮਾਂ ਤੋਂ ਉੱਪਰ ਉੱਠ ਕੇ ਇਸ ਘਿਨਾਉਣੇ ਕਾਂਡ ਦੇ ਵਿਰੋਧ ਵਿੱਚ ਸਮੁੱਚੇ ਨਗਰ ਨੇ, ਆਸੇ-ਪਾਸੇ ਜਿਹੜੀ ਵੀ ਬੁੱਧੀਜੀਵੀ ਹੈ, ਜੋ ਦੇਸ਼ ਨੂੰ ਪਿਆਰ ਕਰ ਲਿਆ, ਰਾਸ਼ਟਰ ਪ੍ਰੇਮੀਆਂ ਨੂੰ ਬੇਨਤੀ ਹੈ ਵੀ ਇਸ ਕੈਂਡਲ ਮਾਰਚ ਹੁੰਮ ਹੁਮਾ ਕੇ ਭਰਪੂਰ ਆਪਣੇ ਸਾਥੀ ਨੂੰ ਨਾਲ ਲੈ ਕੇ ਔਰਤਾਂ ਬੱਚੇ ਸਮੇਤ ਪਹੁੰਚਣ ਦੀ ਕਿਰਪਾਲਤਾ ਕਰਨੀ। ਧੰਨਵਾਦੀ ਹੋਵਾਂਗੇ।